ਹੈਲੋ ਜੀ, Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਰਾਣੀ ਦੀ ਕਹਾਣੀ। ਆਪਾਂ ਅੱਜ ਗੱਲ ਕਰੀਏ ਸਾਡੇ ਜਿਹੜੇ ਨਾਮ ਆ, ਨਾਮ ਦਾ ਸਾਨੂੰ ਕਿੰਨਾ ਜੱਦੋ-ਜਹਿਦ ਕਰਨੀ ਪੈਂਦੀ ਆ ਨਾਮ ਕਮਾਉਣ ਵਾਸਤੇ। ਨਾਮ ਅਸੀਂ ਕਿਵੇਂ ਕਮਾ ਸਕਦੇ ਹਾਂ? ਚੰਗੇ ਕੰਮਾਂ ਨਾਲ, ਚੰਗੀ ਪਹਿਚਾਣ ਨਾਲ। ਪਹਿਚਾਣ ਆ ਜਿਹੜੀ, ਉਹ ਸਾਨੂੰ ਆਪ ਬਣਾਉਣੀ ਪੈਂਦੀ ਆ। ਜੇ ਹੁਣ ਆਪਾਂ ਨੂੰ ਹਮੇਸ਼ਾ ਆਪਾਂ ਨੂੰ ਦੇਖੋ, ਜੇ ਕੋਈ ਸਾਡਾ ਨਾਂ ਲੈਂਦਾ, ਸਾਨੂੰ ਕਿੰਨਾ ਸੋਹਣਾ ਲੱਗਦਾ ਹੁੰਦਾ। ਹੁਣ ਨਾਂ ਤੋਂ ਬਿਨਾਂ ਤਾਂ ਸਾਰੀ ਭਾਵੇਂ ਦੀ ਦੁਨੀਆ, ਕਿਸੇ ਨੂੰ ਕੀ ਪਤਾ ਲੱਗਣਾ ਵੀ ਕਿਹਦਾ ਕੀ ਨਾਮ ਆ। ਨਾਮ ਜਦੋਂ ਹੀ ਬੱਚਾ ਪੈਦਾ ਹੁੰਦਾ, ਉਦੋਂ ਹੀ ਨਾਂ ਰੱਖਿਆ ਜਾਂਦਾ ਵਾ। ਪਹਿਲੀਆਂ ਦੇ ਵਿੱਚ ਤਾਂ ਕੋਈ ਹੁੰਦਾ ਹੀ ਨਹੀਂ ਸੀਗਾ ਵੀ ਨਾਂ ਇੰਨਾ ਹੈਗਾ ਜ਼ਰੂਰੀ ਵੀ ਕਿੰਨਾ ਕੁ ਛੇਤੀ ਰੱਖਣਾ ਵਾ। ਮੇਰੇ ਡੈਡ ਸੀਗੇ ਆਰਮੀ 'ਚ, ਫਿਰ ਉਹਨਾਂ ਨੂੰ ਹੁੰਦਾ ਵਾ ਵੀ ਉਹ ਪੁੱਛਦੇ ਹੁੰਦੇ ਆ ਵੀ ਤੁਹਾਡੇ ਹੋਰ ਬੇਬੀ ਹੋਇਆ, ਨਾਂ ਦੱਸੋ ਕੀ ਰੱਖਿਆ ਵਾ। ਅਤੇ ਉਹ ਉੱਦਾਂ ਹੀ ਮੇਰੀ ਇੱਕ ਵੱਡੀ ਸਿਸਟਰ ਸੀ, ਉਹਨੂੰ ਵੱਡੀ ਵੱਡੀ ਕਹਿਣ ਲੱਗ ਗਏ, ਮੈਨੂੰ ਛੋਟੀ ਛੋਟੀ ਕਹਿਣ ਲੱਗ ਗਏ। ਫਿਰ ਉਹ ਕਹਿੰਦੇ ਵੀ ਉਹਦਾ ਨਾਂ ਕੀ ਆ? ਕਹਿੰਦੇ ਨਾਂ ਤਾਂ ਮੈਨੂੰ ਪਤਾ ਨਹੀਂ ਕੀ ਰੱਖਿਆ ਵਾ। ਮੇਰੇ ਮਾਮਾ ਜੀ ਦੇ ਬੇਟੇ ਦਾ ਨਾਂ ਰੱਖਿਆ ਸੀਗਾ ਜਿਹੜਾ, ਅਤੇ ਉਹ ਕਹਿੰਦੇ ਚਲੋ ਉਹ ਕੌਰ ਕਰ ਦਿਉ ਅਤੇ ਉਹ ਸਿੰਘ ਹੈਗਾ, ਅਤੇ ਉਹ ਨਾਂ ਰੱਖਤਾ ਉਹਨਾਂ ਨੇ। ਅਤੇ ਸਾਨੂੰ ਉੱਦਾਂ ਮੈਨੂੰ ਮੇਰੇ ਡੈਡ ਮੈਨੂੰ ਛੋਟੀ ਕਹਿੰਦੇ ਹੁੰਦੇ ਸੀ ਅਤੇ ਹੋਰ ਸਾਰੇ ਮੇਰੇ ਕਾਲਜ ਵਿੱਚ, ਸਕੂਲ 'ਚ ਸਾਰੇ ਮੈਨੂੰ ਰਾਣੀ ਕਹਿੰਦੇ ਸੀਗੇ, ਰਾਣੀ ਹੀ ਸੀਗੀ, ਹੈ ਨਾ। ਤਾਂ ਉਹ ਨਾਂ ਤੁਹਾਨੂੰ ਕਿੰਨਾ ਚੰਗਾ ਲੱਗਦਾ। ਹੁਣ ਜਦੋਂ ਤੁਸੀਂ ਵਿਆਹ ਹੋ ਜਾਂਦਾ ਵਾ, ਤੁਹਾਡਾ ਜੀਅ ਕਰਦਾ ਹੁਣ ਤਾਂ ਕੋਈ ਮੇਰਾ ਨਾਂ ਰਾਣੀ ਲੈਣ ਵਾਲਾ ਹੈ ਨਹੀਂ ਗਾ। ਉਹ ਫਿਰ ਆਪਦਾ ਕੋਈ ਨਾ ਕੋਈ ਨਾਂ ਧਰ ਦਿੰਦੇ ਆ, ਨਾਂ ਬਦਲਿਆ ਜਾਂਦਾ ਵਾ। ਅਤੇ ਫਿਰ ਜਦੋਂ ਤੁਹਾਡੇ ਪਿੰਡ ਦਾ ਕੋਈ ਹੁੰਦਾ ਵਾ, ਉਹ ਫਿਰ ਤੁਹਾਡਾ ਨਾਂ ਰਾਣੀ ਕਹਿ ਕੇ ਬੁਲਾਉਂਦੇ ਆ ਨਾ। ਅਤੇ ਫਿਰ ਇਹ ਸਾਨੂੰ ਆ ਜਿਹੜਾ ਨਾਮ ਨੂੰ ਰੱਖਣ ਵਾਸਤੇ, ਨਾਮ ਨੂੰ ਉੱਚਾ ਕਰਨ ਵਾਸਤੇ, ਆਪਦੇ ਨਾਂ ਦੀ ਪਹਿਚਾਣ ਕਰਨ ਵਾਸਤੇ, ਆਪਦਾ ਵਜੂਦ ਬਣਾਉਣ ਵਾਸਤੇ ਸਾਨੂੰ ਬਹੁਤ ਹਾਰਡ ਵਰਕ ਕਰਨਾ ਪੈਂਦਾ। ਜੇ ਹਾਰਡ ਵਰਕ ਕਰਦੇ ਹਾਂ ਤਾਂ ਕਿਤੇ ਸਾਡਾ ਜਿਹੜਾ ਨਾਮ ਆ ਉਹ ਜਿਉਂਦੀ ਲਿਸਟ ਵਿੱਚ ਰਹਿੰਦਾ ਵਾ, ਨਹੀਂ ਤਾਂ ਫਿਰ ਅਗਲਾ ਕਹਿੰਦਾ ਚੱਲ ਹੋਊਗਾ ਫਿਰ, ਚੱਲ ਚਲਿਆ ਗਿਆ, ਚਲਿਆ ਗਿਆ, ਹੈ ਨਾ। ਅਤੇ ਵੀ ਨਾਂ ਦੇ ਨਾਲ ਆਪਣਾ ਹਮੇਸ਼ਾ ਲੋਕਾਂ ਦਾ ਇਹੀ ਖਿੱਚ ਰਹਿੰਦੀ ਆ ਬਈ ਸਾਡਾ ਜਿਹੜਾ ਨਾਮ ਆ ਉਹ ਚੱਲਦਾ ਰਹੇ, ਸਾਡੀ ਪੀੜ੍ਹੀ ਆ ਉਹ ਚੱਲਦੀ ਰਹੇ। ਜੇ ਤੁਹਾਡੇ ਮੁੰਡਾ ਹੁੰਦਾ ਫਿਰ ਉਹ ਕਹਿੰਦੇ ਫਿਰ ਪੀੜ੍ਹੀ ਚੱਲਦੀ ਰਹੇ, ਅਤੇ ਜੇ ਕੁੜੀਆਂ ਉਹ ਕਹਿੰਦੇ ਵੀ ਨਹੀਂ, ਉਹ ਨਹੀਂ ਸਾਡਾ ਨਾਂ ਕੈਰੀ ਕਰਨਗੀਆਂ, ਮੁੰਡੇ ਨਾਂ ਕੈਰੀ ਕਰਦੇ ਆ, ਉਹ ਸਾਡੀ ਪੀੜ੍ਹੀ ਅਗਾਂਹ ਵੱਧਦੀ ਆ। ਕੁੜੀਆਂ ਵਿਚਾਰੀਆਂ ਜਿੰਨਾ ਮਰਜ਼ੀ ਉੱਥੇ ਪੇਕਿਆਂ ਦਾ ਫਿਕਰ ਕਰੀ ਜਾਣ, ਪਰ ਹਮੇਸ਼ਾ ਪਹਿਲ ਆ ਜਿਹੜੀ ਉਹ ਮੁੰਡਿਆਂ ਨੂੰ ਦਿੱਤੀ ਜਾਂਦੀ ਆ। ਅਤੇ ਸੋ ਆਪਾਂ ਨੂੰ ਸਾਡੇ ਜਿਹੜਾ ਨਾਮ ਕਰਨਾ, ਉਹਦੇ ਵਾਸਤੇ ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੁੰਦਾ।
ਜਦੋਂ ਸਾਨੂੰ ਕੋਈ ਸਾਡਾ ਨਾਂ ਲੈ ਕੇ ਸਾਨੂੰ ਬੁਲਾਉਂਦਾ ਵਾ। ਅਤੇ ਇਹਦੇ ਵਿੱਚ ਵੀ ਮੈਂ ਦੇਖਦੀ ਹਾਂ ਵੀ ਜਦੋਂ ਅਸੀਂ ਨਾਮ ਕਮਾਉਣਾ, ਸਾਨੂੰ ਕਿੰਨਾ ਸਾਰੇ ਸਾਰੇ ਥਾਂ 'ਤੇ ਅਨਸਿਵਲਾਈਜ਼ਡ ਨਹੀਂ ਅਸੀਂ ਬਣ ਸਕਦੇ ਨਾ, ਸਿਵਲਾਈਜ਼ਡ ਬਣਦੇ ਹਾਂ। ਸਾਰੇ ਲੋਕਾਂ ਨਾਲ ਹਲੀਮੀ ਨਾਲ ਬੋਲਣਾ ਅਤੇ ਪਿਆਰ ਨਾਲ ਬੋਲਣਾ, ਜੇ ਕਿਸੇ ਦੀ ਹੈਲਪ ਦੀ ਲੋੜ ਆ ਉੱਥੇ ਹੈਲਪ ਕਰਨੀ, ਤਾਂ ਅਸੀਂ ਗੁੱਡ ਪਰਸਨ ਬਣ ਸਕਦੇ ਹਾਂ। ਠੀਕ ਆ ਜੀ, ਸਤਿ ਸ਼੍ਰੀ ਅਕਾਲ।